ਸਾਡੇ ਮਾਨਯੋਗ ਐਸਐਸਪੀ ਡਾਕਟਰ ਅਪਰਕਿਆ ਜਨਜੀ ਆਈਪੀਐਸ ਜੀ ਜੀ ਜੈਨ ਮੈਂ ਇਹ ਫ੍ਰੀਕੋਟ ਪੁਲਿਸ ਵੱਲੋਂ ਲਗਾਤਾਰ ਮਾੜੇ ਅਨਸਰਾਂ ਖਰਾਬ ਕਾਰਵਾਈ ਕੀਤੀ ਜਾ ਰਹੀ ਹੈ ਤੇ ਫ੍ਰੀਕੋਟ ਜ਼ਿਲ੍ਹੇ ਵਿੱਚ ਸਪੈਸ਼ਲ ਨਾਕਾਬੰਦੀਆਂ ਕੀਤੀਆਂ ਜਾ ਰਹੀਆਂ ਨੇ ਜਦੋਂ ਏਐਸ ਅਕਸ਼ਿੰਦਰ ਸਿੰਘ ਨਾਕਾਬੰਦੀ ਤੇ ਮੌਜੂਦ ਸੀ ਤਾਂ ਇੱਕ ਇਤਲਾਹ ਉਹਨਾਂ ਨੂੰ ਮਿਲਦੀ ਹੈ ਕਿ ਜਾਂਜੋੜ ਵਿਖੇ ਤਿੰਨ ਜਣੇ ਜਿਹੜੇ ਜਿਨ੍ਹਾਂ ਦੇ ਵਿੱਚ ਸਾਇਲ ਜਿਹੜਾ ਸੰਜੇਨਗਰ ਦਾ ਮਾਈਕਲ ਗੁਰੂ ਨਰਕਦੇਵ ਨਗਰ ਫਰੀਕੋਟ ਦਾ ਅਤੇ ਸੂਰਜਵਾਸੀ ਜੋਤਮਪੁਰ ਫਰੀਕੋਟ ਦਾ ਇਹ ਤਿੰਨੇ ਜਾਨੀ ਕਿਸੇ ਵਾਅਦੇ ਨੂੰ ਅੰਜਾਮ ਦੇਣ ਲਈ ਬੈਠੇ ਹੋਏ ਨੇ ਕਿਸੇ ਦੀ ਲੁੱਟਖੋ ਕਰਨ ਲਈ ਤਿਆਰੀ ਕਰ ਰਹੇ ਨੇ ਤਾਂ ਸਾਡੇ ਏ ਸੀ ਸਮندر ਸਿੰਘ ਨੇ ਮੌਕੇ ਤੇ ਪੁਲਸ ਪਾਰਟੀ ਨਾਲ ਜਾ ਕੇ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਇੱਕ ਤੇਜ਼ ਤਖਤ ਤਲਵਾਰ ਇੱਕ ਕਪਾਨ ਅਤੇ ਇੱਕ ਨਲਕੇ ਦੀ ਦਸਤੀ ਬੰਦ ਕੀਤੀ ਜਿਨ੍ਹਾਂ ਤੇ ਅਸੀਂ ਸੀਟੀ ਫ੍ਰੀ ਕੋਰਟ ਕੋਈ ਮਕਦਮਾ ਨੰਬਰ 481 ਅੰਡਰ ਸੈਕਸ਼ਨ 111/2 ਪੀ ਨਸ ਤੇ ਦਰਜ ਕੀਤਾ ਹੈ ਤੇ ਇਹਨਾਂ ਤੇ ਦੋ ਦੋਸ਼ੀਆਂ ਤੇ ਪਹਿਲਾਂ ਵੀ ਇੱਕ ਇੱਕ ਸਾਇਲ ਤੇ ਵੀ ਇੱਕ ਮਕਦਮਾ ਪਹਿਲਾਂ ਦਰਜ ਇਹ ਵੀ ਬੇਲ ਆਊਟ ਹੈ ਤੇ ਮਾਈਕਲ ਜਿਹੜਾ ਮਸੀਹ ਫ੍ਰੀ ਕੋਰਟ ਦਾ ਇਹ ਵੀ ਬੇਲ ਤੇ ਬਾਹਰ ਆਇਆ ਹੈ ਤੇ ਇਹਨਾਂ ਨੂੰ ਅਸੀਂ ਅੱਜ ਮਾਜੋਕ ਕੋਰਟ ਦੇ ਵਿੱਚ ਪੇਸ਼ ਕਰਨ ਜਾ ਰਹੇ ਹਾਂ ਤੇ ਇਹਨਾਂ ਦਾ ਰਿਮਾਨ ਲੈ ਕੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਤੇ ਜੇਲ੍ਹ ਤੋਂ ਬਾਅਦ ਆ ਕੇ ਇਹਨਾਂ ਨੇ ਹੋਰ ਵੀ ਕਿਸੇ ਵਾਅਦੇ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹਨਾਂ ਤੋਂ ਅਗਲੀ ਜਿਹੜੀ ਕਾਰਵਾਈ ਅਮਰਚ